ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਇਹੀ ਅਰਦਾਸ ਕਰਾਂਗੀ, ਬੇਨਤੀ ਹੈ ਜੀ ਸਾਰਿਆਂ ਨੂੰ ਕਿ ਸਾਰੇ ਅਰਦਾਸ ਕਰਿਓ ਸਰਬੱਤ ਦੇ ਭਲੇ ਦੀ। ਪੰਜਾਬ ਦੇ ਉੱਤੇ ਬਹੁਤ ਵੱਡਾ ਕਹਿਰ ਹੈਗਾ, ਥਾਂ ਥਾਂ ਤੇ ਪਾਣੀ ਦਾ ਪ੍ਰਕੋਪ ਹੋਇਆ ਹੋਇਆ ਹੈ ਨਾ, ਕਰੋਪੀ ਹੈ ਪਰਮਾਤਮਾ ਦੀ, ਪਤਾ ਨਹੀਂ ਕੀ ਇਹ ਪੰਜਾਬ ਦੇ ਉੱਤੇ ਥੋੜ੍ਹੇ ਕੁ ਦਿਨਾਂ ਬਾਅਦ ਕੁਛ ਨਾ ਕੁਛ ਹੋ ਹੀ ਜਾਂਦਾ ਹੈਗਾ। ਤਾਂ ਆਪਾਂ ਸਾਰੇ ਰਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਚਾਰੇ ਪਾਸੇ ਸੁੱਖ ਵਰਤੇ ਤੇ ਪਰਮਾਤਮਾ ਸਭ ਦਾ ਸੁੱਖ ਦਾ ਸਾਹ ਆਵੇ, ਕਿਸੇ ਦਾ ਘਰ ਨਾ ਉਜੜੇ, ਕਿਸੇ ਦੇ ਡੰਗਰ ਪਸ਼ੂ, ਖੇਤੀਬਾੜੀ ਬੜੀ ਮਿਹਨਤ ਨਾਲ ਸਭ ਕੁਛ ਬਣਦਾ ਹੈ ਜੀ, ਤੇ ਪਰਮਾਤਮਾ ਸਾਰਿਆਂ ਤੇ ਆਪਣਾ ਜਿਹੜਾ ਮਿਹਰ ਭਰਿਆ ਹੱਥ ਰੱਖੇ ਜੀ। ਲਓ ਜੀ, ਫਿਰ ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਰਹੂਗੀ, ਦਿਲ ਤਾਂ ਬਿਲਕੁਲ ਵੀ ਨਹੀਂ ਕਰ ਰਿਹਾ ਸੀ ਕਿ ਵੀਡੀਓ ਪਾਈਏ, ਪਰ ਹੈ ਨਾ ਜੋ ਕੰਮ ਹੈ ਉਹ ਵੀ ਕਰਨਾ ਜ਼ਰੂਰੀ ਹੈ, ਨਾਲੇ ਮਨ ਲੱਗ ਜਾਂਦਾ ਜੀ। ਮੈਂ ਤਾਂ ਕਿੰਨੇ ਦਿਨਾਂ ਤੋਂ ਲੈ ਕਰਕੇ ਮੰਜੇ 'ਚ ਹੀ ਕੰਮ ਕਰਦੇ ਹਾਂ, ਘਰ ਦੇ ਤਾਂ ਸਰਦਾ ਨਹੀਂ ਹੈਗਾ, ਬੱਚੇ ਵੀ ਘਰੇ ਹੁੰਦੇ ਨੇ, ਸਕੂਲ ਬੰਦ ਨੇ, ਪਾਣੀ ਬਹੁਤ ਜ਼ਿਆਦਾ ਆਸੇ ਪਾਸੇ ਤੇ, ਪਰ ਫਿਰ ਵੀ ਜੋ ਮਾੜੀ ਮੋਟੀ ਇੱਕ ਅੱਧੀ ਵੀਡੀਓ ਸ਼ਾਮ ਨੂੰ ਪੈਂਦੀ ਹੁੰਦੀ ਹੈਗੀ। ਤੇ ਅੱਜ ਮੈਂ ਕੋਸ਼ਿਸ਼ ਕਰਿਆ ਵੀ ਹਿੰਮਤ ਕਰਕੇ ਮੈਂ ਕਿਹਾ ਚਲੋ ਇੱਕ ਵੀਡੀਓ ਪਾ ਦਿੰਦੀ ਹਾਂ ਭੈਣਾਂ ਲਈ। ਸਾਰੇ ਹੀ ਦੇਖੋ ਹੈ ਨਾ ਡਿਸਟਰਬ ਨੇ ਹੈਗੇ, ਇਕੱਲੀ ਮੈਂ ਨਹੀਂ, ਤੁਸੀਂ ਵੀ ਸਾਰੇ ਡਿਸਟਰਬ ਹੋਵੋਗੇ, ਕਿਉਂਕਿ ਵਾਰ-ਵਾਰ ਉਹੀ ਖਬਰਾਂ ਆਪਣੇ ਸਾਹਮਣੇ ਆ ਰਹੀਆਂ ਨੇ। ਥੋੜ੍ਹਾ ਬਾਹਲਾ ਆਪਣਾ ਮਾਈਂਡ ਚੇਂਜ ਹੋਵੇ, ਜੋ ਹੋਣਾ ਤਾਂ ਉਹ ਤਾਂ ਦੇਖੋ ਅਕਾਲ ਪੁਰਖ ਵਾਹਿਗੁਰੂ ਦੇ ਹੱਥ 'ਚ, ਆਪਾਂ ਕੋਈ ਕੁਛ ਨਹੀਂ ਕਰ ਸਕਦੇ ਹੈਗੇ, ਪਰ ਚਲੋ ਆਪਾਂ ਫਿਰ ਵੀ ਆਪਣੇ ਹੱਥ ਤਾਂ ਇਹੀ ਹੈ ਕਿ ਆਪਾਂ ਅਰਦਾਸ ਕਰ ਸਕਦੇ ਹੈਗੇ, ਆਪਾਂ ਅਰਦਾਸ ਕਰ ਸਕਦੇ ਹਾਂ ਸਰਬੱਤ ਦੇ ਭਲੇ ਦੀ। ਵਾਹਿਗੁਰੂ ਸਭ ਨੂੰ ਸੁੱਖ ਸ਼ਾਂਤੀ ਤੇ ਖੁਸ਼ੀਆਂ ਬਖਸ਼ੇ ਤੇ ਨਗਰ ਖੇੜੇ ਵਿੱਚ ਸੁੱਖ ਰੱਖੇ। ਵਾਹਿਗੁਰੂ ਸਭ ਦੀਆਂ ਫਸਲਾਂ ਤੇ ਜੀ ਜੰਤੂ ਤੇ ਸਭ ਦੇ ਉੱਤੇ ਆਪਣਾ ਭਲਾ ਕਰੇ। ਲਓ ਜੀ, ਅੱਜ ਦੀ ਜਿਹੜੀ ਵੀਡੀਓ ਰਹੂਗੀ ਇਹ ਵਿੱਚ ਤਾਂ ਬਟਰ ਕਾਟਨ ਦੇ ਸੂਟ ਨੇ ਜੀ, ਇਹ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਦੇ ਉੱਤੇ ਤੁਹਾਨੂੰ ਆਪਾਂ ਇਹ ਸੂਟ ਦੇ ਰਹੇ ਹਾਂਗੇ। ਸਿਰਫ ਇਹ ਪੰਜ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਰੁਪਏ ਦਾ ਸੂਟ ਜੋ ਮੈਂ ਤੁਹਾਨੂੰ ਦੇ ਰਹੀ ਹੈਗੀ ਇਹ ਬਟਰ ਕਾਟਨ ਦਾ, ਕਾਟਨ ਦੀ ਬਾਟਮ ਰਹੂਗੀ ਨਾਲ। ਲਓ ਜੀ, ਤੇ ਇਹ ਤੁਹਾਡਾ ਬਟਰ ਕਾਟਨ ਦਾ ਇਹ ਵੀ, ਤੇ ਇਹਦੇ ਨਾਲ ਨਾ ਗਾਲਾ ਕਾਟਨ ਦੀ ਜਿਹੜੀ ਆਪਣੀ ਬਾਟਮ, ਜਿਹੜੀ ਆਪਾਂ ਜਿਵੇਂ ਕਹਿੰਦੇ ਮਲਮਲ ਕਾਟਨ ਦੀ ਬਾਟਮ ਲਾਈ ਹੋਈ ਹੈ ਵਧੀਆ ਵਾਲੀ, ਬਟ ਫੇਰ ਵੀ ਆਪਾਂ ਸੇਮ ਪ੍ਰਾਈਸ ਹੀ ਦੇ ਰਹੇ ਹਾਂਗੇ ਤੁਹਾਨੂੰ। ਲਓ ਜੀ, ਪੰਜ ਸੌ ਰੁਪਇਆ ਇਹਨਾਂ ਦਾ ਪ੍ਰਾਈਸ ਰਹੂਗਾ ਬਟਰ ਕਾਟਨ ਦਾ। ਤੇ ਨੈਕਸਟ ਕਲਰ ਇਹ ਵਾਲਾ ਆ ਗਿਆ, ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਬਟਰ ਕਾਟਨ ਦਾ। ਇਹ ਪੰਜ ਪੰਜ ਸੌ ਦੇ ਸੂਟ ਨੇ ਜੀ। ਉਸ ਤੋਂ ਬਾਅਦ ਆ ਗਏ ਜੀ ਕਾਟਨ ਦੇ ਸੂਟ, ਇਹ ਕਾਟਨ ਦੇ ਸੂਟ ਨੇ ਜੀ। ਤੇ ਲਓ ਜੀ, ਇਹ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਛੇ ਸੌ ਰੁਪਇਆ। ਇਹ ਓਨਲੀ ਸ਼ਰਟ ਹੈ, ਤੁਸੀਂ ਸ਼ਰਟ ਲੈ ਸਕਦੇ ਹੋ ਤਿੰਨ ਸੌ ਰੁਪਏ ਦੀ, ਸੌਰੀ ਢਾਈ ਸੌ ਰੁਪਏ ਦੀ। ਇਹ ਵੀ ਪੰਜ ਸੌ ਰੁਪਏ ਦਾ ਸੂਟ ਸੀਗਾ ਪ੍ਰਿੰਸੈਸ ਕਲੈਕਸ਼ਨ ਦਾ, ਢਾਈ ਸੌ ਰੁਪਏ ਦੀ ਸ਼ਰਟ ਲੈ ਸਕਦੇ ਹੋ। ਇਹਦੇ ਨਾਲ ਬਾਟਮ ਮੈਚਿੰਗ ਨਹੀਂ ਹੋਈ, ਜੇ ਹੋਈ ਤਾਂ ਜ਼ਰੂਰ ਕਰਾਂਗੇ, ਬਟ ਪਿੰਕ ਨਹੀਂ ਹੋਈ, ਹੋਰ ਕਲਰ ਮੈਚਿੰਗ ਹੋ ਜਾਊਗਾ, ਜਿੱਦਾਂ ਇਹ ਕਲਰ ਮੈਚਿੰਗ ਹੋ ਜਾਊਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਉਹੀ ਸਾਢੇ ਕੁ ਪੰਜ ਸੌ ਰੁਪਏ ਦਾ ਸੂਟ ਪੈ ਜਾਊਗਾ ਤੁਹਾਨੂੰ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਵੀ ਛੇ ਸੌ ਦਾ ਹੈ ਜੀ। ਤਿੰਨ ਮੀਟਰ ਦੀ ਸ਼ਰਟ ਹੈ, ਤਿੰਨ ਮੀਟਰ ਦੀ ਹੀ ਬਾਟਮ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲੀ ਸ਼ਰਟ, ਇਹ ਵੀ ਪੂਰਾ ਸੂਟ ਮਿਲ ਜੂਗਾ ਜੀ ਤੁਹਾਨੂੰ ਛੇ ਸੌ ਰੁਪਏ ਦਾ। ਨਾਲ ਰਾਮ ਟੈਕਸ ਦੀ ਬਾਟਮ ਹੋਊਗੀ, ਰੰਗ ਰਸ਼ੀਆ ਦਾ ਸੂਟ ਹੋਊਗਾ ਜੀ, ਸੌਰੀ ਦਾਸ ਬ੍ਰਾਂਡ ਦਾ, ਦਾਸ ਬ੍ਰਾਂਡ ਦਾ ਸੂਟ ਹੋਊਗਾ ਜੀ ਇਹ। ਇਹ ਰੰਗ ਰਸ਼ੀਆ ਦਾ ਹੋਊਗਾ ਜੀ ਛੇ ਸੌ ਰੁਪਏ ਦਾ ਤੇ ਇਹ ਵੀ ਛੇ ਸੌ ਰੁਪਏ ਦਾ ਜੀ। ਲਓ ਜੀ, ਇਹ ਵਾਲੇ ਸੂਟ ਰਹਿਣਗੇ ਛੇ ਛੇ ਸੌ ਰੁਪਏ ਵਾਲੇ। ਸਿਰਫ ਇਹੀ ਸੂਟ ਨੇ ਆਪਣੇ ਕੋਲ ਅਵੇਲੇਬਲ ਨੇ। ਇਹਦੇ ਨਾਲ ਬਲੈਕ ਬਾਟਮ ਹੈ ਜੀ ਤੇ ਇਹ ਵੀ ਛੇ ਸੌ ਦਾ ਸੂਟ ਹੈ ਜੀ। ਇਹ ਵਾਲਾ ਸਾਢੇ ਪੰਜ ਸੌ ਦਾ ਸੂਟ ਹੈ ਜੀ ਤੇ ਇਹ ਵਾਲਾ ਵੀ ਛੇ ਸੌ ਦਾ ਸੂਟ ਹੈ ਜੀ। ਉਸ ਤੋਂ ਬਾਅਦ ਇਹ ਵਾਲਾ ਦੇਖੋ, ਮੈਂ ਤੁਹਾਨੂੰ ਸ਼ਰਟ ਦੱਸ ਹੀ ਚੁੱਕੀ ਹਾਂ ਵੀ ਢਾਈ ਸੌ ਦੀ ਸ਼ਰਟ ਹੈਗੀ ਇਹ। ਇਹ ਜਿਹੜੇ ਪੰਜ ਪੰਜ ਸੌ ਦੇ ਸੂਟ ਨੇਗੇ ਬਟਰ ਕਾਟਨ ਦੇ ਵਿਦ ਬਾਟਮ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ nine two five three one one five zero three six 'ਤੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋਗੇ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। Thank you ਜੀ।